ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ, ਸਵਾਗਤ ਹੈ ਜੀ ਅੱਜ ਦੇ ਬਲੌਗ 'ਚ। ਕਿਰਪਾ ਰੱਖੇ ਮਾਲਕ, ਚੜ੍ਹਦੀ ਕਲਾ, ਦਿਨ ਦੁੱਗਣੇ ਰਾਤ ਚੌਗੁਣੇ ਤਰੱਕੀਆਂ ਬਖਸ਼ੇ। ਬਾਕੀ ਭਾਈ ਹਵਾ ਨਾਲ ਅੱਜ ਤੋੜਿਆ ਵਾ ਦਮ ਪੂਰਾ, ਆ ਤਾਂ ਹਨੇਰੀ ਮੰਗਣ ਚੱਲਦੀ ਆ, ਬੂਟਾਂ 'ਚ ਵੀ ਹਵਾ ਦੀ ਆਵਾਜ਼ ਆ ਰਹੀ ਹੈ ਪੂਰੀ ਐਨ। ਵੀ ਚਲੋ ਠੰਡ ਹੈ ਉਨੀ, ਜਿੰਨੀ ਹਵਾ ਚੱਲੀ ਜਾਂਦੀ ਉਨੇ ਸਵੇਰੇ ਕੋਰਾ ਪੈਂਦਾ। ਕੋਰੇ ਦੀ ਰਲੈਸ ਜੀ ਜਾਣੀ ਹੋਣ ਲੱਗ ਗਈ, ਹਲੇ ਚਮਕਦਾ ਨਹੀਂ ਹੈਗਾ, ਨਹੀਂ ਤਾਂ ਪੱਤੀ ਪਰ ਪਰਾਲੀ ਪਰੂਲੀ ਪਰ ਕਈ ਵਾਰ ਪਿਆ ਦਿਖਦਾ। ਵੀ ਕਈ ਪਾਸੇ ਦੇ ਦੇਖਿਆ ਵੀਡੀਓ, ਬਹੁਤ ਚਿੱਟਾ ਹੋਇਆ ਵਾ ਧਰਤੀ ਐ ਥੱਲੇ ਦਿਖਾਈ ਹੈ। ਵੀ ਪਾਸੇ ਜੇ ਅੱਜ ਚੱਲਦਾ ਆਪਣੇ ਆ ਦੇਖੋ ਬੂਟੇ ਪੂਰੇ ਉਹਦੇ ਨਾਲ ਚੱਲਦੇ ਆ, ਬੂਟਾਂ 'ਚ ਆਵਾਜ਼ ਫੁੱਲਾਂ ਦੀ ਹੈ। ਵੀ ਕੋਰਾ ਕੱਲ ਨੂੰ ਪਊਗਾ ਜ਼ਰੂਰ। ਬਾਕੀ ਇੱਕ ਆਪਾਂ ਨੇ ਵੀਡੀਓ ਪਾਈ ਦੀ ਜੀ, ਜਿਹੜੀ ਦੁੱਲੇ ਦੀ ਟਰਾਲੀ ਬਣੀ ਵੀ ਇੱਕ ਛੋਟੀ, ਉੱਥੇ ਕਈ ਵੀਰਾਂ ਦੇ ਕਮੈਂਟ ਆਏ ਵੀ ਇਹ ਕਿੰਨੇ ਕੁ ਚ ਬਣਦੀ ਹੈ। ਬਾਕੀ ਆਪਾਂ ਉੱਥੇ ਜਾ ਕੇ ਦੁੱਲੇ ਦੇ ਪਤਾ ਕਰੂੰਗੇ। ਵੀ ਕੱਲ ਮੈਂ ਬੈਠੇ ਬੈਠੇ ਨੇ ਵੈਸੇ ਉਹਦੇ ਬਾਪੂ ਨਾਲ ਵੀ ਸਲਾਹ ਕਰੀ ਦੀ, ਮਹਾ ਵੀ ਕਿੰਨੇ ਕੁ ਚ ਪੈ ਜਾਂਦੀ ਇਹ। ਤੁਹਾਡੇ ਕਹਿਣ ਤੇ ਮੈਂ ਪਹਿਲਾਂ ਹੀ ਪਤਾ ਕਰਕੇ ਦੇਖੀ ਦੀ। ਜਣੇ ਉਹਨਾਂ ਨੇ ਇਹ ਦੱਸਿਆ ਸੀ ਗੈਸ, ਕਹਿੰਦੇ ਵੀ ਜਿਹੜੀ ਉੱਪਰ ਬਾਡੀ ਲੱਗੀ ਵੀ ਇਹ ਬਾਡੀ ਉਹ ਸੋਹਣੀ ਲੰਬੀ ਚੌੜੀ ਦੀ, ਵੀ ਇਹ ਸਾਢੇ ਬਾਰਾਂ ਤੇਰਾਂ ਹਜ਼ਾਰ ਦੀ ਮਿਲ ਜਾਂਦੀ ਹੈ, ਨਵੀਂ ਆ ਵੈਸੇ ਇਹ ਗੱਡੀ ਦੀ ਉਤਰੀ ਵੀ। ਬਾਕੀ ਕਹਿੰਦੇ ਵੀ ਤੇਰਾਂ ਹਜ਼ਾਰ ਦਾ ਸਮਾਨ ਥੱਲੇ ਪੈ ਜਾਂਦਾ ਜਿਹੜਾ ਲੱਗਿਆ ਲੋਹਾ ਲੂਹਾ ਉਹਨਾਂ ਦਾ, ਜਾਣੀ ਛੱਬੀ ਹਜ਼ਾਰ ਬਣਿਆ। ਮਹਾ ਜੇ ਹਿੱਸਾ ਹੁੱਸਾ ਪਾ ਕੇ, ਉਹ ਕਹਿੰਦੇ ਵੀ ਜੇ ਹਿੱਸਾ ਪਾਉਣਾ ਦੋ ਇੰਚੀ, ਇਹਦਾ ਜਾਣੀ ਘੱਟ ਹੈ ਪਿਆ ਜਿਹੜਾ ਥੱਲੇ ਦਾ, ਵੀ ਦੋ ਇੰਚ ਦਾ ਜਾਣੀ ਤਗੜਾ ਥੋੜਾ ਜਿਹਾ ਹਿੱਸਾ ਪਾ ਕੇ ਉਹ ਦਸ ਹਜ਼ਾਰ ਨੂੰ ਹਿੱਸਾ ਪੈ ਜਾਂਦਾ। ਬਾ ਉਹੀ ਇਹ ਸਮਝ ਲਓ ਵੀ ਪੈਂਤੀ ਛੱਤੀ ਤੱਕ ਪੈ ਜਾਂਦੀ ਹੈ ਬਗੈਰ ਟਾਇਰਾਂ ਦੇ। ਬਾਕੀ ਕੁਛ ਰੰਗ ਰੁੰਗ ਹੋ ਜਾਣਾ ਕੁਛ, ਚਲੋ ਇਹ ਹੁਣ ਉਹਨਾਂ ਦੇ ਪਤਾ ਕਰਕੇ ਲੱਗੂਗਾ ਪਤਾ। ਜਾਣੀ ਥੱਲੇ ਵਾਲਾ ਹਿੱਸਾ ਵਧੀਆ ਮਜ਼ਬੂਤ ਲਾ ਕੇ ਬਾਡੀ ਬੂਡੀ ਲਾ ਕੇ ਮੇਰੇ ਹਿਸਾਬ ਨਾਲ ਵੀ ਚਾਲੀ ਚੂਲੀ ਨੂੰ ਪਹੁੰਚ ਜਾਣੀ ਆ ਬਗੈਰ ਟਾਇਰਾਂ ਤੇ। ਬਾਕੀ ਆਪਾਂ ਦੁੱਲੇ ਦੇ ਪਤਾ ਕਰਕੇ ਦੱਸਾਂਗੇ ਕਿਵੇਂ, ਕਿਉਂ ਕਮੈਂਟਾਂ 'ਚ ਵੀ ਪਤਾ ਕਰਿਆ ਦਾ, WhatsApp ਪਰ ਵੀ ਮੈਨੂੰ ਮੈਸੇਜ ਆਇਆ ਤਾਂ ਵੀਰ ਦਾ ਇੱਕ ਦਾ ਵੀ ਪੁੱਛ ਕੇ ਦੱਸਿਓ ਦੁੱਲੇ ਨੂੰ ਵੀ ਕਿੰਨੇ ਕੁ ਦੀ ਬਣੀ ਇਹ। ਬਾਕੀ ਚੀਜ਼ ਜਿਹੜੀ ਮਰਜ਼ੀ ਬਣਾ ਲਓ, ਵੀ ਦਿਖਾ ਦਿਓ ਚੀਜ਼ ਬੇਸ਼ੱਕ ਵੀ ਇਹੀ ਜਿਹੀ ਬਣਨੀ ਹੈ। ਵੀ ਹੁਣ ਸਕੰਜੇ ਵੀ ਬਣਦੇ ਆ, ਤੂੜੀ ਵਾਲੇ ਵੀ ਬਣਦੇ, ਉਹਨਾਂ ਕੋਲ ਸਾਰਾ ਸਮਾਨ ਬਣਦਾ। ਇੱਕ ਉਹਨਾਂ ਨੇ ਹੁਣ ਕੱਲ੍ਹ ਨੂੰ ਧਰਨੇ ਉਹ ਜਿਹੜੇ ਆਪਾਂ ਨੇ ਪਹਿਲਾਂ ਦਿਖਾਇਆ ਤਾ ਤੁਹਾਨੂੰ ਪਲਾਓ, ਉਹ ਤਿੰਨ ਫਾਲਿਆਂ ਵਾਲੇ ਮਜ਼ਬੂਤ ਮਜ਼ਬੂਤ ਆ ਬਹੁਤ ਤਕੜੇ, ਤੇ ਉਹ ਵੀ ਜੜਾ ਜੁੜਾ ਪੱਟਣ ਦੇ ਕੰਮ ਆਉਂਦੇ ਆ। ਵੀ ਉਹ ਕੱਲ ਨੂੰ ਬਣਾਉਣੇ ਆ ਕਿਸੇ ਵੀਰ ਦੇ, ਦਸ ਤਰੀਕ ਤੱਕ ਦੇਣੇ ਬਣਾ ਕੇ। ਬਾਕੀ ਇੱਕ ਵੀਰ ਦਾ ਮੈਨੂੰ ਵੀ ਮੈਸੇਜ ਆਇਆ ਤਾਂ ਚਲੋ ਨਾ ਕਿ ਵੀ ਗੱਲਬਾਤ ਕਰ ਲਾਂਗੇ ਜੇ ਬਣਾਉਣੇ ਹੋਏ, ਨਾਲੇ ਆਪਾਂ ਦੱਸ ਦਾਂਗੇ ਵੀ ਕਿਹੜੇ ਭਾਅ 'ਚ ਪੈਂਦੇ ਆ ਉਹ। ਵੀ ਹੁਣ ਸਕੰਜਾ ਤਾਂ ਤੁਹਾਨੂੰ ਪਤਾ ਹੀ ਹੈ ਵੀ ਜਿਹਾ ਜਿਹਾ ਆਪਾਂ ਨੇ ਸਮਾਨ ਲਾਉਣਾ ਉਹਦੇ ਹਿਸਾਬ ਨਾਲ ਵਧੀਆ ਬਣਦਾ। ਹੁਣ ਆਪਾਂ ਨੇ ਉੱਪਰ ਜਾਲੀ ਨਹੀਂ ਜਾਲੀ ਲਵਾਈ ਆ ਪੱਤੀਆਂ, ਜਿਹੜੀ ਚਾਦਰ ਘੱਟ ਲਵਾਈ ਦੀ ਆਪਣਾ ਵੀਹ ਹਜ਼ਾਰ 'ਚ ਸਰ ਗਿਆ ਦਾ। ਵੀ ਚਾਦਰ ਉੱਪਰ ਤੋਂ ਆ ਕੇ ਲਾ ਕੇ ਉੱਪਰ ਜਾਲੀ ਲਾ ਕੇ ਬਾਈ ਹਜ਼ਾਰ ਤੇ ਵੀ ਸਰ ਜਾਂਦਾ, ਆਲੇ ਦੁਆਲੇ ਬੇਲ 'ਚ ਲਾ ਕੇ ਥੋੜ੍ਹਾ ਹੋਰ ਵਧ ਜਾਂਦਾ ਵੀ ਐਕਣ ਹੈ। ਚਲੋ ਬਾਕੀ ਆਪਾਂ ਪਤਾ ਕਰਕੇ ਦੱਸਾਂਗੇ ਸਾਰਾ ਵੀ ਟਰਾਲੀ ਕਿੱਥੇ ਕੁ ਤੱਕ ਬਣਦੀ ਹੈ। ਬਾਕੀ ਤੂੜੀ ਵਾਲੇ ਬਣਦੇ ਉਹਨਾਂ ਦਾ ਕਿਆ ਰੇਟ ਹੈ। ਕਈ ਵੀਰਾਂ ਕੋਲ ਡੰਗਰ ਵੱਧ ਹੁੰਦੇ, ਉਹਨਾਂ ਥੋੜਾ ਜਿਹਾ ਬੜਾ ਬਣਾਉਣਾ ਹੁੰਦਾ ਤੂੜੀ ਵਾਲਾ, ਉੱਥੇ ਧਰਿਆ ਵਾ ਇੱਕ ਬੜਾ ਛੇ ਫੁੱਟ ਦਾ, ਨਹੀਂ ਇਹ ਚਾਰ ਸਾਢੇ ਕੁ ਚਾਰ ਫੁੱਟ ਦਾ ਬਣਾਉਂਦਾ ਮੈਨੂੰ ਲੱਗਦੀ ਵੀ। ਚਲੋ ਬਾਕੀ ਕਰਦੇ ਜੀ ਪਤਾ ਜਾ ਕੇ, ਬਣੇ ਰਹੋ ਵੀਡੀਓ ਦੇ ਨਾਲ।
ਵਾਹ ਓਕੇ।
ਨੰਨੀ ਜਾਨ, ਨੰਨੀ ਜਾਨ।
ਨੰਨੀ ਜਾਨ ਆ ਬਾਈ, ਬੜੀ ਰੱਖੀ ਵੀ ਇਹਨਾਂ ਨੇ, ਇਹਤੇ ਕੰਮ ਨਹੀਂ ਲੈਂਦੇ ਹੈਗੇ।
ਉਹ ਪਤਾ
ਉਹ ਜਾਨ ਹਾਂ।
ਇਹ ਹਲਕੀ ਆ।
ਹਾਂ।
ਇਹ ਆਰਾਮ ਨਾਲ ਆ ਜਾਂਦੇ, ਉਹ ਥੋੜੀ ਸਾਂਭਣੀ ਬਾਂਹ ਦੁਖਣ ਲੱਗ ਜਾਂਦੀ ਆ।
ਠੀਕ ਆ, ਲੋ ਬਾਈ, ਇਹਦੇ ਕਾ ਬਾਂਹ ਦੁਖਣ ਲੱਗ ਜਾਣੀ ਕਹਿੰਦੇ।
ਦੋ ਹੀ ਮੋੜ ਦੇ ਪੈਰ ਤਾਂ ਵੈਸੇ।
ਤੂੰ ਤਾਂ ਐਕਸ਼ਨ ਹੀ ਬਹੁਤ ਕਰਦਾ।
ਉਹ ਐ ਟੇਢੀ ਆ ਨਾ ਫਿਰ ਉਹ।
ਅੱਛਾ।
ਜੇ ਮੰਨ ਲਾ ਹੁਣ ਮੈਂ ਸਿੱਧਾ ਲਾ ਦੇਵਾਂ, ਇਹ ਪੇਜ ਨੇ ਸਲਿੱਪ ਕਰ ਜਾਣਾ। ਜਿਹੜੀ ਕੰਡੀਸ਼ਨ
ਨਹੀਂ ਹੈਗਾ, ਪੈਰ ਤਾਂ ਆਪਣੀ ਮਰਜ਼ੀ ਨਾਲ ਮੋੜ ਦੋ ਇੰਚ ਢਾਈ ਗਿਆ।
ਭਾਈ ਨਵੇਂ ਨਵੇਂ ਉਹ ਆ ਗਏ ਐਂਗਲਾਂ ਦੇ ਵਿੱਚ ਨੂੰ ਨਟ।
ਦੇਖਦਾ ਨਹੀਂ ਪਹਿਲਾਂ ਰਿਪਟਾਂ ਕੁੱਟੀ ਜਾਂਦੇ,
ਰਿਪਟਾਂ ਲਾਈ ਜਾਂਦੇ ਪਹਿਲਾਂ।
ਇੰਨਾ ਫਰਕ ਪਾਤਾ ਤਕਨੀਕ।
ਇਹ ਤਾਂ ਮੈਨੂੰ ਐਕਸ਼ਨ ਹੀ ਬਹੁਤ ਘੈਂਟ ਲੱਗਦਾ ਇਹ ਆਹ ਲੈ।
ਇਹ ਥੋੜਾ ਪੇਚੇ ਕਿੱਥੇ ਨਿਕਲਿਆ, ਪੇਚੇ ਬੇਕਾਰ ਨਿਕਲਿਆ।
ਹਾਂ।
ਇਹੋ ਜਿਹੇ ਸਮਾਨ ਗਿਫਟ ਕਰੇ ਕਰੋ ਜਿਹੜੇ ਕੰਮ ਆਉਂਦੇ ਆ, ਹੋਰ ਚੀਜ਼ਾਂ ਵੀ ਕੰਮ ਆਉਂਦੀਆਂ।
ਅੱਛਾ, ਗਿਫਟ ਕਰਿਆ ਕਰੋ। ਟਰਾਲੀ ਦਾ ਦੱਸ ਬਾਈ ਕਿੰਨੇ ਦੀ ਬਣੀ ਸੀ, ਮੈਂ ਤਾਂ ਪਤਾ ਲੱਗੇ।
ਪੈ ਨਹੀਂ ਹੋਣੀ ਚਾਲੀ ਚੂੜੀ, ਪੈ ਨਹੀਂ ਹੋਣੀ।
ਹੈ?
ਚਾਲੀ ਪੰਜਾਹ ਚ ਪੈ ਨਹੀਂ ਹੋਣੀ।
ਨਹੀਂ, ਚਾਲੀ ਚੂੜੀ, ਚਾਲੀ ਪੰਜਾਹ, ਇਹ ਕੀ ਮਤਲਬ ਹੁੰਦਾ?
ਟਾਇਰਾਂ ਦਾ ਨਹੀਂ ਮੈਂ ਕਹਿੰਦਾ, ਟਾਇਰ ਅਗਲਾ ਖਬਰ ਕਿੰਨੇ ਦੇ ਪਾਵੇ, ਕਿਆ ਕਰੇ ਟਾਇਰਾਂ ਦਾ।
ਤੂੰ ਟਾਇਰਾਂ ਦੇ ਬਗੈਰ ਦੱਸ।
ਹਿੱਸਾ।
ਹਾਂ।
ਠੀਕ ਆ, ਬਿਨਾਂ ਟਾਇਰਾਂ ਛੱਡ ਕੇ ਚਾਲੀ ਚੂੜੀ ਆਰਾਮ ਨਾਲ ਪੈਂਦੀ ਉਹ।
ਹਾਂ। ਅੱਛਾ, ਦੇਖ ਲੈ ਕੈਸੇ ਜਿਹਾ ਲਾ ਕੇ, ਮੈਨੂੰ ਘੱਟ ਲੱਗਦੀ ਹੈ।
ਜ਼ਿਆਦਾ ਲਾ ਲਾ ਫਿਰ।
ਹੈ ਨਹੀਂ ਕਿੰਨੇ?
ਮੈਂ
ਬਾਰਾਂ ਹਜ਼ਾਰ ਦੀ ਤਾਂ ਉੱਪਰ ਵਾਲੀ, ਬਾਰਾਂ ਹਜ਼ਾਰ ਦੀ ਉੱਪਰ ਵਾਲੀ, ਬਾਰਾਂ ਹਜ਼ਾਰ ਦਾ ਥੱਲੇ ਦੀ ਗੱਲ, ਚੌਵੀ ਹਜ਼ਾਰ ਬਣ ਗਿਆ। ਬਹੁਤ ਹੀ ਤੇਤੀ ਚੌਂਤੀ ਚ ਪੈਂਦੀ ਆ ਟਾਇਰਾਂ ਦੇ ਬਗੈਰ ਹਿੱਸਾ ਪਾ ਕੇ, ਦਸ ਹਜ਼ਾਰ ਦਾ ਹਿੱਸਾ ਦੋ ਇੰਚੀ ਪਾ ਕੇ।
ਚਾਲੀ ਚਾਲੀ ਪੈਂਦੀ ਘੱਟੋ ਘੱਟ ਮਸਲ।
ਕਹਿੰਦਾ ਮੇਰਾ ਜਾਣ ਕਰਦਾ।
ਮੈਂ ਇੰਨੇ ਦੀ ਲਾਈ ਐ, ਇੰਨੇ
ਹਜ਼ਾਰ ਚ ਪੈਣੀ ਜੇ ਤੂੰ ਨਵਾਂ ਲਊਗਾ, ਨਵਾਂ ਤਾਂ ਮਹਿੰਗਾ ਹੋਣਾ।
ਇੰਨੇ ਦਾ ਹੀ ਮੈਂ ਕਿਹਾ ਤਾ ਬਾਈ ਜੀ, ਇੰਨੇ ਦਾ ਹੀ।
ਨਵਾਂ ਤਾਂ ਮਹਿੰਗਾ ਪੈਣਾ ਹਿੱਸਾ।
ਮੈਂ ਇੰਨੇ ਦਾ ਹੀ ਲਾਇਆ ਤਾ। ਇਹਦਾ ਬਾਪੂ ਕਹਿੰਦਾ ਤੇਰਾਂ ਦੀ ਜੇ ਬਾਡੀ ਆ ਉੱਪਰ ਵਾਲੀ ਆ, ਕਹਿੰਦਾ ਤੇਰਾਂ ਹੀ ਹਿੱਸਾ ਸਾਡੇ ਥੱਲੇ ਲੱਗ ਗਿਆ, ਛੱਬੀ ਬਣ ਗਿਆ। ਦਸ ਹਜ਼ਾਰ ਦਾ ਕਹਿੰਦਾ ਹਿੱਸਾ ਜੇ ਦੋ ਇੰਚੀ ਲੈਣਾ, ਇਹ ਉਹਨੂੰ ਮਾੜਾ ਤਾਂ ਇਹਨੂੰ ਤਕੜਾ ਹਿੱਸਾ ਪਾਇਆ ਕਹਿੰਦਾ। ਫਿਰ ਟਾਇਰਾਂ ਦੇ ਬਗੈਰ ਕਿੰਨਾ ਉਹੀ ਬਣਿਆ, ਪੈਂਤੀ ਦੀ ਬਣ ਗਈ।
ਹਾਂ।
ਫੇਰ
ਵੀ ਆ ਸਭ ਤੋਂ ਲਾ ਲਾ ਉਹੀ ਤੈਨੂੰ।
ਲਾਹੋ ਨਾ, ਹੁੱਕ ਤਾਂ ਲੱਗ ਲਾਉਣੀ, ਤਾਂ ਹੁੱਕ ਤਾਂ ਲੱਗ ਲਾਉਣੀ ਹੈ।
ਮੈਂ ਤੈਨੂੰ ਚਾਲੀ ਹੋ ਗਿਆ, ਮਤਲਬ ਚਾਲੀ ਕਰਾਂਗੇ ਤੈਨੂੰ।
ਤੂੰ ਮੈਨੂੰ ਗੈਸ ਲੈ ਦੱਸ ਵੀ ਬਣਾਉਣ ਲੱਗੀ ਐ, ਬਣਾਉਣੀ ਆਪਾਂ ਨੇ ਟਰਾਲੀ ਹੋਈ ਜੀ।
ਸਹੀ ਹੋਇਆ ਜੀ ਤਾਂ ਗਲਤ।
ਹੂੰ। ਫਾਲਿਆਂ ਵਾਲੇ ਹਲੇ ਆਏ ਨਹੀਂ ਹੈਗੇ, ਹੁਣ ਤਾਂ ਵਿਆਹ ਮੁੱਕ ਗਿਆ। ਮਹਾ ਫਾਲਿਆਂ ਵਾਲੇ ਆਏ ਨਹੀਂ, ਵਿਆਹ ਤਾਂ ਮੁੱਕ ਗਿਆ ਹੁਣ।
ਵਾਲੇ ਹਲੇ ਕਿੱਥੇ, ਹਾਲੇ ਤਾਂ ਵਿਆਹ ਸ਼ੁਰੂ ਹੋਇਆ, ਮਿਲਣੀਆਂ ਫਿਰ ਲੱਲੇ ਫਿਰ ਭੱਬੇ ਧੋਬੀ ਝਾੜ ਚੱਲੀ ਜਾਂਦਾ ਇਹਦਾ।
ਹਾਂ ਲੈ ਲੈ ਲੈ, ਅੱਛਾ ਅੱਛਾ, ਥੋੜਾ ਮੁੱਕਿਆ ਹਲੇ।
ਸਾਡਾ ਮੁੱਕਿਆ ਹਲੇ, ਉਹਨਾਂ ਥੋੜਾ ਮੁੱਕਿਆ, ਉਹਨਾਂ ਦਾ ਸ਼ੁਰੂ ਆ ਹਲੇ,
ਠੀਕ ਹੈ, ਇਹਨਾਂ ਦਾ ਮੁੱਕਿਆ ਭਾਈ, ਕੱਲ ਵਿਆਹ ਹਲੇ, ਅੱਜ ਆਏ ਆਇਆ ਲਟਕਾ।
ਉਹਨਾਂ ਦਾ ਸ਼ੁਰੂ ਹੋਇਆ ਫਿਰ ਰਿਸ਼ਤੇਦਾਰੀਆਂ ਲੱਲੇ ਭੱਬੇ ਹੋਰ
ਨਾ ਨਾ ਠੀਕ ਹੈ ਠੀਕ ਹੈ।
ਪੇਟੀ ਖੋਲ ਬੰਨ
ਦੇਖਣਾ ਫਿਰ ਕਿਆ ਆਇਆ ਗਿਆ।
ਹਾਂ ਉਹ ਬਾਈ ਟਰਾਲਾ ਜਾਣਾ ਆਪਣਾ ਸਕੰਜਾ ਬਣਦਾ ਨੇੜੇ ਵੀ ਲੱਗ ਗਏ ਸਮਝ ਲਓ, ਲੋਕ ਲੂਕ ਸਾਰੇ ਪੱਤੀਆਂ ਪੁੱਤੀਆਂ ਲੱਗ ਗਈਆਂ।
ਵਿਆਹ ਕਿਸੇ ਦਾ ਖਰਚਾ ਕਿਸੇ ਨੂੰ ਫਿਰ ਜਾਂਦਾ।
ਕਾਹਤੇ
ਆਹੋ
ਲੈ ਇੰਨਾ ਕੁ ਤਾਂ ਹੁੰਦਾ ਹੀ ਹੈ, ਇੰਨਾ ਹੁਣ ਤੁਸੀਂ ਨਜ਼ਾਰਾ ਵੀ ਲੈ ਕੇ ਆਏ ਆ। ਜਦ ਤੱਕ ਕਹਿੰਦਾ ਮੂੰਹ 'ਚ ਘੁਲਦੀ ਆ, ਮੂੰਹ 'ਚ ਘੁਲਦੀ ਆ ਉਹ,
ਵਿੱਚ ਫਰਾਈ ਹੈ।
ਹਾਂ
ਜਦ ਤੱਕ ਕਹਿੰਦਾ ਮੂੰਹ 'ਚ ਘੁਲਦੀ ਆ ਫਲਾਣਾ ਤੇ ਕਿਹਾ ਫਿਰ ਹੁਣ ਖਰਚਾ ਤਾਂ ਹੋਣਾ ਹੀ ਇੰਨਾ ਕੁ।
ਇਹ ਤਾਂ ਕੋਈ ਨਹੀਂ ਐ ਤਾਂ ਮੇਰੇ ਵਿਆਹ ਦੇਖੋ ਤਕੜਾ ਜੋ ਮਰਜ਼ੀ ਆ, ਬੜੇ ਬਹੁਤ ਵਧੀਆ ਵਿਆਹ, ਜੋ ਮਰਜ਼ੀ ਕਹੀਏ ਵਿਆਹ ਕੀ
ਅੱਛਾ ਵਾਹੋ, ਵਿਆਹ ਤਾਂ ਤਕੜੇ ਹੀ ਹੁੰਦੇ ਯਾਰ, ਪੈਲਸ ਵੀ ਜੇ ਚਲੀ ਗਿਆ ਉੱਥੇ ਤਕੜਾ ਹੀ ਹੈ। ਕਿਆ ਖਾ ਹੁੰਦਾ ਉੱਥੇ?
ਬੰਦੇ ਵੀ ਬਹੁਤ ਏ।
ਹਾਂ ਬੰਦੇ ਦਾ ਕਰਤਾ ਉਹ ਤਾਂ ਦੇਖਿਆ ਮੈਂ ਲਾਈਵ 'ਚ ਦੇਖਿਆ ਤਾਂ।
ਹਾਂ ਕੱਟ ਬਹੁਤ ਲਾਈਵ ਚੱਲਦਾ ਨਾ।
ਜੋ ਲਾਈਵ ਚੱਲਦਾ ਵਿਆਹ
ਹਾਂ ਮੈਂ ਤੁਹਾਨੂੰ ਦੇਖੀ ਗਿਆ ਲਾਈਵ 'ਚ।
ਹਾਂ
ਹਾਂ ਇਹ ਕਰ ਜੈਕ ਇਹ।
ਉਹ ਯਾਰ ਉਹਦਾ ਜੰਦਰੇ ਦਾ ਜੈਕ ਕਾਹਨੂੰ ਸਾਲਾ, ਉਹਦਾ ਖੋਲਣ ਵਾਲਾ ਹੁੰਦਾ ਅੱਗੇ ਪਿੱਛੇ ਕਰਨ ਨੂੰ, ਉਹ ਜਾਮ ਹੋਇਆ ਪਿਆ ਮਸਾ ਤਾਂ ਖੋਲਣਾ ਮੈਨੂੰ।
ਅੱਛਾ ਅੱਛਾ, ਐ ਵੀ ਦੇਸੀ ਦੇਸੀ ਜੁਗਾੜ ਲਾਇਆ ਹੋਇਆ।
ਹੋਰ ਯਾਰ ਕੀ ਕਰਾਂ, ਇਹ ਤਾਂ ਲਹੂ ਪੀ ਲਿਆ ਮੈਂ ਤਾਂ ਬਹੁਤ ਘਣ ਦੀ ਸੱਟਾਂ ਮਾਰੀ ਤਾਂ ਖੁੱਲਿਆ, ਹਲੇ ਵੀ ਸਾਲਾ ਮੰਨਦਾ ਨਹੀਂ ਸਵਾਰ ਕੇ। ਜੰਗ ਦਾ ਦੇਖ ਲੈ ਬਾਬੇ ਆਦਮ ਮੇਲੇ ਦੀ ਪਈ ਵੀ ਹੈ, ਇਹਦੇ ਕਿਹੜੇ ਹਲਾਇਆ ਕਿਸੇ ਨੇ ਮੁੜ ਕੇ।
ਦੂਆ ਸਮਾਨ ਲਿਆਂਦਾ ਧਰਤੀ ਪਾੜਨੇ ਵਾਲਾ ਜਿਹੜਾ।
ਉਹ ਤਾਂ ਲੈਂਦੇ ਵੇ ਆ, ਕੱਲ ਧਰੂੰਗੇ।
ਅੱਛਾ ਅੱਛਾ,
ਐਂਗਲ ਆਉਣੀ ਉਹਦੀ, ਐਂਗਲ ਆਉਣੀ
ਖਾ ਲੈ ਭਾਈ ਮਸੂ ਧਰਤੀ ਪਾ
ਇੱਕ ਭਾਈ ਹੋਰ ਲਿਆਂਦਾ ਸਮਾਨ, ਉਹ ਕੱਲ ਨੂੰ ਸਟਾਰਟ ਕਰਨਾ ਹਲੇ। ਹਲੇ ਨਾ ਤੂੜੀ ਵਾਲਾ ਸਕੰਜਾ ਬਣਦਾ, ਟਰਾਲੀ ਇਹਨਾਂ ਨੇ ਦਿੱਤੀ ਤੋਰ। ਇੱਕ ਹੋਰ ਲਿਆਂਦਾ ਇਹਨਾਂ ਨੇ ਧਰਤੀ ਪਾੜ ਜਿਹੜਾ ਕਹਿੰਦੇ ਤਿੰਨ ਸੰਗਾ ਟੰਗਾਂ ਜੀਆਂ ਵਾਲਾ ਵੀ। ਉਹ ਆਹ ਕਹਿੰਦਾ ਆਹ ਆਹ ਹੈ ਬਾਈ ਪਈ ਪੱਤੀ ਉਹ ਬੱਲੇ ਬੱਲੇ, ਇਹ ਤਾਂ ਖਾਸੀ ਭਾਰੀ ਆ। ਆਹ ਪਿਆ ਜੀ ਲੱਤ ਜੀ ਉਹ, ਆਹ ਪੱਤੀ ਲੱਗਣੀ ਮੁੜ ਕੇ ਉੱਪਰ। ਐ ਪਈਆਂ ਜੀ ਦੋ ਲੱਤਾਂ ਜੀਆਂ, ਇਹ ਤਿੰਨੇ ਲੱਤਾਂ ਗੱਲ ਬਣਨਾ ਇਹਨਾਂ ਪੂਰਾ ਤਕੜਾ ਮਜ਼ਬੂਤ। ਆ ਵੀ ਬਹੁਤ ਮੋਟੀ ਆ, ਪੰਜਾਹ ਕਿਲੋ ਦੇ ਗੇੜ ਜਾ।
ਦੇਖ ਲੈ ਧਰਤੀ ਪਾੜ
ਦੇਖ ਲਿਆ, ਬਹੁਤ ਮੋਟੀਆਂ ਬਾਈ ਪੱਤੀਆਂ ਜੀ ਉਹ।
ਆਇਆ ਨਾ ਨਾਲੇ ਨਾਲ ਲੜ ਪੱਟ ਵੀ ਜਾਂਦੇ ਨੇ।
ਵੱਢਦੇ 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 ਵੱਜਦੇ ਨਹੀਂ ਹੈਗੇ ਫਿਰ ਨਾਲੇ ਉਹ ਜਿਹੜੇ ਨਾਲ ਦੀ ਨਾਲ ਵੱਢਦੇ ਹੁੰਦੇ।
ਕੱਟ ਦੇ ਕੇ ਖੋਲਣਾ ਪੈ ਗਿਆ, ਦੇਖ ਲੈ ਮੈਨੂੰ। ਕੱਟ ਦੇ ਦੇ ਵੀ ਔਖਾ ਖੋਲਿਆ, ਇੱਕ ਪਾਸੇ ਕੱਟ ਦਿੱਤਾ ਉਹਨਾਂ ਨਾਲੇ, ਫਿਰ ਵੀ ਦੇਖ ਲੈ ਇੰਨੀਆਂ ਸੱਟਾਂ ਖਾ ਕੇ ਬਹੁਤ ਔਖਾ ਖੋਲਿਆ।
ਅੱਛਾ,
ਤੂੰ ਦੇਖ ਲੈ ਵੀ ਕਿੰਨਾ ਕੁ ਜਾਮ ਹੋਣਾ ਇਹ।
ਆ ਪੱਤੀਆਂ ਬੜਾ ਮਾੜਾ ਮੈਂ ਕਿੱਥੇ ਚਲਾ ਗਿਆ।
ਪੱਤੀਆਂ ਸੱਟ ਕਿਤੇ ਮਾਰੀ ਗਈਆਂ ਕਿਤੇ ਨੇ। ਪੱਤੀ 'ਤੇ ਤਾਂ ਕੋਈ ਜ਼ੋਰ ਭਾ ਨਹੀਂ ਦੇਣਾ, ਸਾਰੀਆਂ ਟੁੱਟ ਗਈਆਂ, ਚਾਰੇ ਟੁੱਟ ਗਈਆਂ ਪੱਤੀ ਸੱਟ ਮਾਰੇ ਤੇ। ਸੱਟ ਇੱਥੇ ਮਾਰੀ ਟੁੱਟ ਗਈਆਂ ਇਹ। ਹੈ ਦੇ ਕਲਜੂ ਆ ਵਾ,
ਕਲ ਜੁਗ ਆ, ਕਲ ਯੁੱਗ।
ਹੋਰ ਕਲਜੂ ਆ ਹੋਰ
ਟਾਈਮ ਤਾਂ ਹੁਣ ਬਾਈ ਚੀਜ਼ ਨੇ ਖਾਣਾ ਹੀ ਹੈ, ਜਿਹੜੀ ਬਣਨੀ ਹੈ ਉਹਨੇ ਖਾਣਾ ਹੀ ਹੈ।
ਉੱਨੀ ਚਾਲੀ ਉੱਨੀ ਚਾਲੀ ਤਰੀਕੇ ਨਾਲ।
ਹੁਣ ਆਹ ਚੀਜ਼ ਪਹਿਲਾਂ ਕੁਝ ਹੋਰ ਤੀ, ਆਹ ਦੇਖ ਤੇਰਾ ਲੱਕ ਨਾ ਟਾਪਾ ਜਾ ਟੌਰ ਬਣ ਗਈ ਇਹਦੀ।
ਹੂੰ
ਲੈ ਹੁਣ ਇਹਦਾ ਸੁਰ ਜਿਹਾ ਦਿਖਣ ਲੱਗ ਗਿਆ ਵਧੀਆ।
ਇਹ ਪੂਰੇ ਤੇ ਪੂਰੇ ਐਨ ਪਏ ਨੇ ਕੱਪੜੇ, ਫਿਰ ਦੇਖੇ ਇਹਨੂੰ।
ਹੂੰ, ਮੌਜ ਜੀ ਹੈ ਵੀ ਕੱਪੜੇ ਪਏ ਤੇ ਵਧੀਆ ਲੱਗਣਾ। ਹੁਣ ਨਟ ਨੁੱਟ ਲੱਗ ਗਏ ਸਾਰੇ ਐਨ ਓਕੇ, ਐਨੇ ਦੀ ਟੌਰ ਬਣ ਗਈ।
ਹੂੰ
ਇਹਨੂੰ ਰੰਗ ਨਹੀਂ ਕਰਦੇ ਹੁਣ ਤੁਸੀਂ?
ਨਾ ਕਰਦੇ ਜੀ ਪੱਕੇ।
ਅੱਛਾ, ਬਾਕੀ ਉਹ ਥੱਲੇ ਲੱਗਣਾ ਝਰਨਾ, ਹਲੇ ਉੱਪਰ ਲੱਗਣੀ ਆ ਪੱਤੀ, ਆ ਉਹ ਪਈ ਫੇਰ ਬਣਨਾ ਅਸਲੀ। ਇਹ ਹੈਗਾ ਜੀ ਤੂੜੀ ਛਾਣਨੇ ਵਾਲਾ, ਇਹ ਬਣ ਜਾਂਦਾ ਪਚਾਨਵੇਂ ਸੌ ਰੁਪਏ ਤੱਕ।
ਕਰਨਾ ਪੈਣਾ ਵੀਰੇ ਰੰਗ
ਲੋ ਬਾਈ, ਇੱਕ ਤਿਆਰ ਕਰਿਆ ਮੁੰਡੇ ਨੇ। ਆਹ ਅਗਲੇ ਨੇ ਸਪੈਸ਼ਲ ਤਿਆਰ ਕਰਾਇਆ ਜੀ, ਥੋੜਾ ਜਿਹਾ ਬੜਾ ਹੈ ਇਹ, ਮੈਂ ਕਹਿੰਦਾ ਛੇ ਫੁੱਟ ਦਾ, ਛੇ ਫੁੱਟ ਦਾ ਇਹ।
ਆ ਬੜਾ ਛੋਟਾ ਆ, ਨਾਰਮਲ ਸਟੈਂਡਰਡ ਸਾਈਜ਼ ਜਿਹੜਾ ਆਪਾਂ ਦਿੰਦੇ
ਇਹ ਬੜਾ ਜੀ।
ਹਾਂ, ਉਹ ਜਿਹੜਾ ਆਮ ਬਣਾਉਂਦੇ ਜੀ, ਆਹ ਉਹ ਬਣਾਉਂਦੇ ਜੀ।
ਇਹ ਤਾਂ ਕਹਿ ਕੇ ਕੋਈ ਬਣਾ ਕੇ ਦਿੰਦਾ, ਉਹ ਸਟੈਂਡਰਡ ਸਾਈਜ਼ ਆ।
ਆ ਕਿਸੇ ਨੇ ਕਹਿ ਕੇ ਜ਼ਿਆਦਾ ਡੰਗਰਾਂ ਵਾਸਤੇ ਬੜਾ ਬਣਵਾਇਆ।
ਇਹ ਸਟੈਂਡਰਡ ਸਾਈਜ਼ ਆ ਐ ਸਿਰੇ ਤੇ।
ਹਾਂ, ਆਹ ਸਟੈਂਡਰਡ ਸਾਈਜ਼ ਵੀ ਆਹ ਸਿਸਟਮ ਲੱਗਿਆ ਵਾ, ਥੱਲੇ ਜਾਲੀ ਹੈ, ਦੇਖ ਲਓ ਆਹ ਬਣਦਾ ਥੱਲੇ ਗੰਨਾ ਸਮਾਨ ਇੱਥੇ ਨੂੰ, ਬਾਕੀ ਬਾਹਰ ਆਹ ਚੀਜ਼ ਘੁੰਮ।
ਆ ਦੇਖੋ ਮੈਂ ਘੁਮਾਉਂਦਾ ਇੱਕ ਮਿੰਟ।
ਹੂੰ, ਹਾਂ, ਓਕੇ ਆ। ਬਾਕੀ ਕਵਰ ਬੰਦ ਸਾਰਾ ਆਲੇ ਦੁਆਲੇ ਤੇ। ਇਹਨੂੰ ਲੱਗਿਆ ਹੁਣ ਹੁਣ ਪੇਂਟ।
ਹੂੰ ਬਾਵਰੀ ਜੀ ਹੈ ਇਹ ਪੂਰਾ ਚਾਰ ਲੱਖ ਬਾਵਰੀ
ਹੂੰ ਹੂੰ ਆਹ ਸਿਸਟਮ ਲਾਇਆ ਵਾ ਤੂੜੀ ਧੱਕਣ ਵਾਸਤੇ ਗਾਂ, ਜੇ ਅੜ ਜਾਵੇ ਕਿਤੇ ਗੂੜਾ ਲੱਗ ਜਾਵੇ, ਬੁਰਾ ਲੱਗਦਾ ਨਹੀਂ।
ਹੂੰ
ਤਾਂ ਔਰੇਂਜ ਬਰੇਂਜ ਵਾਲਾ ਕਿਹੜਾ ਕਹਿੰਦੇ
ਦੁੱਲੇ ਖੁੱਲਦਾ ਕਾਹਦੇ ਰੱਖਿਆ ਬੰਦਾ ਵੀ ਕਿਤੇ ਸਾਫ਼ ਕਰਨਾ ਪਵੇ ਹੈਂ।
ਸਾਫ ਸੂਫ ਕਰ ਲਵੇ ਬੰਦਾ ਕਦੀ। ਹਾਂ,
ਸੱਟ ਮਾਰ ਲੈ ਮਾੜੀ ਜੀ।
ਖੁੱਲਦਾ ਦਾ ਫਾਇਦਾ ਹੀ ਆ ਮਸਲਾ। ਉਹ ਨਹੀਂ, ਜਾਲੀ ਬਦਲਣੀ ਹੈ, ਜਾਲੀ ਖਰਾਬ ਹੋ ਜਾਵੇ, ਕੁਛ ਹੋ ਜਾਵੇ, ਮਤਲਬ
ਜਿੱਦਾਂ ਮੰਨ ਲਾ ਜਾਲੀ ਕਰਾਈ
ਅੱਛਾ, ਇੰਨਾ ਦਾ ਮਹਾਂ ਨੂੰ ਕਿਤੇ ਨਹੀਂ ਆਇਆ ਜਾਂਦਾ।
ਖੁੱਲਦਾ ਜ਼ਰੂਰੀ ਆ। ਇੰਨਾ ਢੀਠ ਨਾਟ ਹੈ ਤਾਂ ਢਿੱਲੇ ਹੀ ਆ।
ਹੂੰ
ਲਾਤੋਂ ਕੇ ਭੂਤ ਬਾਤੋਂ ਸੇ ਨਹੀਂ ਮਾਨਤੇ ਕਹਿੰਦੇ।
ਹੂੰ
ਇਸਮੇਂ ਮਾਟੀ ਪੜ ਗਈ, ਮਾਟੀ।
ਏਸੀ ਰੰਗ ਦਾ ਪਲਾਈਆਂ ਸੈੱਟ ਕਰ, ਉਹ ਕਰ, ਉਹ ਬਸ ਕੋਈ ਨਹੀਂ ਉਹਨੇ ਦਾ ਨਹੀਂ ਹੈਗਾ।
ਲੈ ਵੀ ਹੁਣ ਖੁੱਲ ਗਿਆ, ਜਿੱਕਣਾ ਮਰਜ਼ੀ ਬੰਦਾ ਉਹ ਕਰ ਲਵੇ।
ਲਓ ਭਾਈ, ਇਹ ਐਂ ਖੁੱਲਦਾ।
ਲੈ ਜਾਲੀ ਬਦਲ, ਜੋ ਮਰਜ਼ੀ ਕਰ ਲੈ, ਠੀਕ ਨੀ?
ਹਾਂ, ਹੁਣ ਨਿਕਲਿਆ ਫਿਲਟਰ ਬਾਹਰ ਹੈ।
ਹਾਂ ਹਾਂਜੀ
ਇਹ ਫਿਲਟਰ ਭਾਈ ਚਾਰੇ ਪਾਸੇ ਜਾਲੀ ਹੈ। ਹਾਂ, ਆਹ ਲਓ।
ਹਾਂ, ਭੇਜ ਦਿਓ ਬਸ, ਅੱਧੇ ਘੰਟੇ ਤੱਕ ਤੁਰ ਪਏ ਤੁਸੀਂ। ਹਾਂ, ਮੈਂ ਹੋ ਜਾਣਾ ਲੱਗ ਕੱਲ ਬੰਦਾ ਨੇ ਹਿੱਲੀ ਜਾਣਾ ਇੱਧਰ ਨੂੰ।
ਹੂੰ
ਹੁਣ ਤਾਂ ਨਹੀਂ ਹਿੱਲੀ ਜਾਣਾ, ਬੈਲੈਂਸ ਉੱਧਰ ਚਲੇ ਗਿਆ ਨਾ ਉੱਦਾਂ।
ਹਾਂ, ਪਰਲੇ ਪਾਸੇ ਬੈਲੈਂਸ ਹੋ ਗਿਆ, ਠੀਕ ਹੈ, ਓਕੇ ਹੈ।
ਆਪਣਾ ਮਰਜ਼ੀ ਛਾਣ ਕੇ ਕਣਕ ਛਾਣ, ਸਰੋਂ ਛਾਣ ਲੈ, ਜੋ ਮਰਜ਼ੀ ਛਾਣ ਲੈ ਜੀ, ਕੋਈ ਚੱਕਰ ਵਾਲੀ ਗੱਲ ਨਹੀਂ।
ਉਸ ਛਾਣ ਲਓ ਬਾਈ, ਕਣਕ ਵੀ ਛਾਣ ਸਕਦੀ, ਠੀਕ ਹੈ ਗੱਲ ਤੁਹਾਡੀ।
ਕਣਕ ਤਾਂ ਬਹੁਤ ਵਧੀਆ ਸਾਫ ਕਰਦਾ।
ਹੂੰ, ਬਹੁਤ ਵਧੀਆ ਚੀਜ਼ ਹੈ।
ਕਣਕ ਸਰੋਂ ਜੋ ਮਰਜ਼ੀ, ਵਿੱਚੇ ਕੱਖਾਂ ਦੇ ਟੋਕਰੇ ਸਿੱਟ ਲੈ ਜਾਏ, ਚਾਹੇ ਵਿੱਚੇ ਕੱਖ ਸਿੱਟ ਲੈ ਆਪਣੇ ਰਲਾ ਕੇ ਵਿੱਚੇ ਸਰੋਂ ਗੌਰੂ ਭੇਜ ਹਾਂ ਮਾਸੜ, ਤੂੜੀ ਦੇ ਵਿੱਚੇ ਕੱਖ ਰਲਾ ਲਾ ਆਪਣੇ ਚਾਹੇ ਵਿੱਚੇ
ਬਾਕੀ ਇਹ ਤਿਆਰ ਹੈ, ਇਹਨੂੰ ਪੇਂਟ ਲੱਗਿਆ ਜੀ ਹੁਣ। ਉਹ ਤਿਆਰੀ ਤਿਆਰੀ ਦੇ ਨੇੜੇ ਜਾ ਰਿਹਾ। ਹੂੰ ਨਾ ਨਾ, ਗੱਲ ਠੀਕ ਹੈ ਤੁਹਾਡੀ।
ਰੱਖੇ ਖੁੰਡੀ ਦੇ ਕੋਲ ਜੇ ਹੱਥ ਮਾਰਾਗਾ
ਹੂੰ
ਕੱਖ ਵੀ ਰਲ ਜਾਂਦੇ ਆ। ਉਹਨੇ ਬਹੁਤ ਵਧੀਆ ਕਰਿਆ ਵਾ ਅੱਡੇ ਵਾਲੇ ਛਿੰਦੇ ਨੇ, ਉਹਨੇ ਖੁਰਲੀ 'ਚ ਰੱਖਿਆ, ਵਿੱਚੇ ਰਹੀ, ਵਿੱਚੇ ਤੂੜੀ, ਚੱਲ।
ਵਿੱਚੇ ਰਲਾ ਲਾ।
ਉਹ ਬਾਈ ਕਸ ਲਏ ਹਥਿਆਰ ਮੁੰਡੇ ਨੇ,
ਹੋ ਗਿਆ ਰੈਡੀ।
ਉਹ ਰੈਡੀ।
ਪਾਲੀ ਸਟੇਨ ਗਨ, ਉਹ ਗੋਲੀਆਂ ਫਾਇਰ ਕਰਨੀ ਹੈ।
ਹੂੰ
ਉਹ ਆ
ਆਏ ਛੇੜਦਾ ਬਾਈ ਰਾੜ। ਹਾਂ ਹਾਂ ਹਾਂ, ਬਣਾ ਤੇ ਰੰਗ
ਹੈ।
ਜਾਲੀ ਨੂੰ ਵੀ ਰੰਗ ਮਾਰ ਕੇ ਲੱਗਿਆ ਪਟਾਕਾ ਪਟਾਕਾ ਜਾਲੀ ਹੈ।
ਯਾਰ। ਜਾਲੀ ਨੂੰ ਤਾਂ ਰੰਗ ਹੀ ਤੇ ਬਹੁਤ ਵਧੀਆ ਬਣਦਾ ਜੇ ਟਾਕੇ ਟੂ।
ਜਾਲੀ ਇਹਦੇ ਨਾਲ ਬਚਦੀ ਮਾਸੜ ਯਾਰ, ਜੰਗ ਲੱਗਣ ਦੇ ਯਾਰ।
ਨਹੀਂ ਨਹੀਂ, ਠੀਕ ਹੈ। ਮੈਂ ਟਾਕੇ ਟੂਕੇ ਜਾਲੀ ਨੂੰ ਕਹਿੰਦਾ ਜੇ ਬਚਕਣਾ ਬੁਰਸ਼ ਕਰਿਆ ਉਹਨਾਂ ਨੇ।
ਲੈ ਹੋਰ ਉਹ ਕਿਤੇ ਮਾੜੀ ਆ ਇਹ ਆਪਣਾ ਪਿਆਰ ਨਾਲ ਮਾਰਦਾ ਨਾ, ਕਿਆ ਚੱਕਰ ਆ
ਲੈ ਹਾਂ, ਬੁਰਸ਼ ਗੱਲ ਦਾ ਲਿਆ, ਖੰਨ ਜੇ ਭਰ ਜਾਂਦੇ ਇਹਦੇ ਕੋਲ ਤਾਂ ਸਾਫ਼ ਪਏ ਨਾ।
ਇਹਦੇ ਨਾਲ ਐ ਨਜ਼ਾਰੇ ਨਾਲ ਇਹਦੇ ਨਾਲ ਬੰਦੇ ਹੁੰਦੇ ਖਾਨੇ 'ਚ ਬੁਰਸ਼ ਨਾਲ ਤਾਂ
ਹਾਂ,
ਨਾਲੇ ਸਫਾਈ ਦੇ ਆਉਂਦੀ ਹੈ, ਨਾਲੇ ਰੰਗ ਘੱਟ ਲੱਗਦਾ।
ਨਾਲੇ ਰੰਗ ਘੱਟ ਲੱਗਦਾ।
ਇਹਦੀ ਵੀ ਨੂਰ ਦੀ ਮਤਲਬ ਵੀ ਠੰਡੀ ਹੋ ਗਈ ਥੋੜੀ ਜਿਹੀ, ਰੰਗ ਥੋੜੀ ਜ਼ਿਆਦਾ ਲੱਗਣ ਲੱਗ ਗਈ। ਬਦਲੂਗਾ ਨੂਰ ਇਹਦੀ ਮੈਨੂੰ ਲੱਗਦਾ ਆ ਮੂਹਰੇ ਜਿਹੜੀ ਨੂਰ ਵਾਲਾ ਨਾ, ਉਹਦਾ ਫਰਕ ਪੈ ਗਿਆ ਮੈਨੂੰ ਲੱਗਦਾ ਲੱਗਦਾ ਇਸ ਤਰ੍ਹਾਂ।
ਹੂੰ
ਪਰ ਟਰੈਕਟਰ ਦੇ ਮੇਰੇ ਹੱਥ ਜਾਂ ਘੱਟੇ ਆ ਠੀਕ ਹੈ, ਵੈਸੇ ਉਹ ਲੱਗਦਾ ਰੰਗੇ ਦਾ ਉਹ ਆ ਨਾ ਪਤਲਾ।
ਤੇ ਪਿਓਰ ਨੀਲਾ ਨਹੀਂ ਮਿਕਸ ਹੋ ਗਿਆ ਲਾਹੌਰ ਨਾਲ ਵਿੱਚ ਮਿਕਸ ਕਰਤਾ ਮੈਂ। ਲਾਹੌਰ ਰੇਲਾ ਵਿਲਾ। ਉਹ ਬਾਈ ਕਹਿੰਦੇ ਆ ਜੀਏ, ਮੈਂ ਕਿਹਾ ਅੱਧੇ ਘੰਟੇ ਤੱਕ ਆ ਜੀ, ਹੁਣ ਆ ਜੀ ਮਾਰਨਾ ਸਾਰਾ ਕੁੱਟ ਜਾਣਾ।
ਹੂੰ ਬਣਾਤੀ ਚੀਜ਼।
ਪੈਪ ਨੂੰ ਮਾਰ ਦੀ ਵਿੱਚ, ਅਗਲਾ ਪੈਪ ਨੂੰ ਵਿੱਚ ਲਾਉਣਾ ਹੋਊ। ਮਿੱਟੀ ਹੋ ਗਈ, ਬੋੜੀ ਚਾਹੀਦੀ ਥੋੜੀ
ਗੱਲ ਨਹੀਂ ਬਣਨੀ, ਗਰਦ ਉੱਡਦੀ ਆ।
ਮਿੱਟੀ। ਬਣ ਗਈ ਗੱਲ।
ਬਣ ਗਈ ਜੀ, ਬਣ ਗਿਆ, ਐਨ ਓਕੇ ਬਣ ਗਈ। ਇੱਕ ਪਲੇਟ ਨਾ ਨੰਬਰ ਵਾਲੀ ਕਟਾ ਕੇ ਰੱਖ।
ਚਲਾਉਣੀ ਹੈ ਯਾਰ।
ਜਿਕਣਾ ਰੰਗ ਮਾਰਿਆ ਇੱਕ ਨੇ ਬੇਸ਼ੱਕ ਉੱਪਰ ਰੱਖ ਕੇ ਮਾਰ ਦੇ, ਤੇਰਾ ਨੰਬਰ ਛਪ ਜਾਣਾ ਵਿੱਚ।
ਹਾਂ, ਉਹ ਵੀ ਆ।
ਹੂੰ
ਉਹਦਾ ਮੈਨੂੰ WhatsApp ਕੀਤਾ ਹੋਇਆ ਕੰਮ ਯਾਰ। ਚੱਲ ਮੈਨੂੰ ਫੋਨ ਕਰ ਦਿਓ।
ਲੋ ਬਾਈ ਜੀ ਕਰਦਾ ਰੰਗ ਉਹਦਾ ਦੱਲੀ ਬਾਈ ਗੰਨੇ ਦੀਆਂ ਪਰਚੀਆਂ ਵਾਸਤੇ ਤਿਆਰ ਹੈ, ਸਰਵਿਸ ਕਰਾ ਲਿਆ ਟਰੈਕਟਰ ਦੀ। ਕਹਿੰਦਾ ਵੀ ਐਨ ਓਕੇ ਆ ਕੰਮ। ਆਹ ਆਹ ਗੱਲਾਂ ਜਿਹਾ ਪਤਾ ਨਹੀਂ ਕਿ ਕੰਨਾਂ ਵਿੱਚੋਂ ਇਹ ਦੇਖਦੇ ਦੇਖ ਉਹਦੇ ਕੰਨ ਕੇ ਕੰਨ ਜੋੜੀ ਖੜਾ, ਪਤਾ ਨਹੀਂ ਕਿਆ ਗੱਲਾਂ ਦੱਸਦਾ ਉਹਨੂੰ।
ਹਾਂ, ਇਹ ਸੀਕ੍ਰੇਟ ਗੱਲਾਂ ਕਰਦਾ ਲਈ, ਇਹ ਦੁਨੀਆ ਗੱਲਾਂ ਕਰਦਾ ਇਹ।
ਹੈਂ,
ਠੀਕ ਆ ਜੀ।
ਠੀਕ ਹੈ ਠੀਕ ਹੈ, ਚੰਗਾ ਘਰਦਿਆਂ ਨੂੰ ਆਊਂਗਾ ਤੂੰ ਆਪਣੇ ਨੂੰ ਭਾਈ। ਇਹ ਦੇਖੀ ਉਹ ਦੇਖੋ ਹੈ ਉਹ ਗਲੇ ਜੋਠ ਹੋਇਆ ਇਹਦਾ।
ਕੰਨ 'ਚ ਕਹਿ ਗਿਆ ਬਾਈ ਦੁੱਲੇ ਦੇ ਕੋਲ, ਪਤਾ ਨਹੀਂ ਰੰਗ ਨੂੰ ਕਹਿ ਗਿਆ ਵੀ ਤੇਜ਼ ਕਰ, ਪਤਾ ਨਹੀਂ ਘੱਟ ਕਰ, ਕੁਛ ਕਰਕੇ ਗਿਆ। ਹੈਂ। ਲੋ ਬਾਈ ਜੀ, ਬਣ ਗਈ ਚੀਜ਼ ਇੱਕ ਨੰਬਰ, ਹੋ ਗਿਆ ਰੰਗ ਸਾਰਾ ਓਕੇ। ਉਹ ਸਕੰਜਾ ਤਿਆਰ।
ਰੰਗੇ ਜਾਨ ਪਾਉਂਦਾ ਹਰੇਕ ਚੀਜ਼ ਚ।
ਹਾਂ, ਇੱਧਰ ਦੂਆ ਤਿਆਰ ਹੋ ਰਿਹਾ ਹੈ।
ਦੇਖੋ ਜੀ, ਹੁਣ ਲੱਗਦਾ ਉਹ ਚੀਜ਼
ਹਾਂ, ਥੱਲੇ ਰਹਿ ਗਈ ਜਾਲੀ ਲੱਗਣ ਨੂੰ,
ਭਾਈ ਨੇ ਮੇਰੇ ਇਹ ਕੰਮ ਦਿੱਤਾ।
ਬਾਕੀ ਉੱਪਰ ਵਰਦੀ ਪਾਤੀ ਦੇ। ਚਲੋ ਠੀਕ ਹੈ ਜੀ, ਮਿਲਦੇ ਫਿਰ ਆਪਾਂ ਕਿਸੇ ਅਗਲੇ ਬਲੌਗ 'ਚ। ਸਾਰਿਆਂ ਨੂੰ ਬਾਈ ਸਤਿ ਸ੍ਰੀ ਅਕਾਲ।